ਆਪਣੀ ਜਾਨ ਜੋਖਿਮ ਵਿੱਚ ਪਾ ਕੇ ਰੇਲਵੇ ਫਾਟਕ ਟੱਪ ਰਹੇ ਇਹਨਾਂ ਵਿਦਿਆਰਥੀਆਂ ਤੇ ਲੋਕਾਂ ਦੇ ਨਾਲ ਜੇਕਰ ਕੋਈ ਵੱਡਾ ਹਾਦਸਾ ਹੋ ਜਾਂਦਾ ਹੈ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਇਹ ਸਵਾਲ ਹੈ ਫਿਲੌਰ ਵਾਸੀਆਂ ਦਾ, ਪਰ ਲੱਗਦਾ ਹੈ ਪ੍ਰਸ਼ਾਸਨ ਦਾ ਇਸ ਵੱਲ ਬਿਲਕੁਲ ਵੀ ਧਿਆਨ ਨਹੀਂ। ਦਰਅਸਲ ਇਹ ਤਸਵੀਰਾਂ ਫਿਲੌਰ ਦੇ ਰੇਲਵੇ ਸਟੇਸ਼ਨ ਦੀਆਂ ਨੇ, ਜਿੱਥੇ ਕਿ ਅਕਸਰ ਜਾਮ ਲੱਗਿਆ ਰਹਿੰਦਾ ਹੈ ਤੇ ਸਕੂਲੀ ਬੱਚੇ ਅਤੇ ਲੋਕ ਪਰੇਸ਼ਾਨ ਰਹਿੰਦੇ ਨੇ ਤੇ ਜਿਸ ਕਾਰਨ ਨੂਰ ਮਹਿਲ ਦੇ ਇਸ ਫਾਟਕ ਨੂੰ ਪਾਰ ਕਰਨਾ ਲੋਕਾਂ ਦੇ ਲਈ ਖੌਫਨਾਕ ਹੋ ਜਾਂਦਾ ਹੈ। ਇਸ ਮੌਕੇ ਤੇ ਰਾਹਗੀਰਾਂ ਨੇ ਦੱਸਿਆ ਕਿ ਫਾਟਕ ਅਕਸਰ ਬੰਦ ਰਹਿੰਦਾ ਹੈ ਤੇ ਕਾਫੀ ਲੰਮਾ ਸਮਾਂ ਤੱਕ ਇਹ ਫਾਟਕ ਬੰਦ ਰਹਿੰਦਾ ਹੈ ਤੇ ਫਾਟਕ ਦੇ ਵਿਚਕਾਰ ਇਸ ਵਾਰ ਇੱਕ ਮਾਲ ਗੱਡੀ ਵੀ ਖੜੀ ਸੀ, ਜੋ ਕਿ ਕਾਫੀ ਲੰਮੇ ਸਮੇਂ ਤੋਂ ਰੁਕੀ ਹੋਈ ਸੀ ਤੇ ਫਾਟਕ ਦੇ ਦੋਵੇਂ ਪਾਸੇ ਲੰਮੀਆਂ ਕਤਾਰਾਂ ਲੱਗ ਗਈਆਂ ਸਨ। ਸਕੂਲ ਦੇ ਵਿਦਿਆਰਥੀ ਸਕੂਲ ਜਾਣ ਵਿੱਚ ਦੇਰੀ ਹੋ ਰਹੀ ਸੀ ਤੇ ਉਹਨਾਂ ਦੇ ਪੇਪਰ ਵੀ ਚੱਲ ਰਹੇ ਨੇ, ਇਸ ਕਰਕੇ ਮਜਬੂਰੀ ਬਸ ਉਹ ਖੜੀ ਮਾਲ ਗੱਡੀ ਦੇ ਉੱਪਰੋਂ ਦੀ ਲੰਘਣ ਨੂੰ ਮਜਬੂਰ ਹੋ ਗਏ ਤੇ ਉਹਨਾਂ ਨੇ ਜਾਨ ਜੋਖਿਮ ਵਿੱਚ ਪਾ ਕੇ ਰੇਲਵੇ ਫਾਟਕ ਪਾਰ ਕੀਤੇ। ਉੱਥੇ ਹੀ ਕੁਝ ਲੋਕ ਆਪਣੇ ਨਿੱਤ ਦੇ ਕੰਮਾਂ ਵਿੱਚ ਆਉਣ ਜਾਣ ਦੇ ਲਈ ਦੇਰੀ ਹੋਣ ਕਾਰਨ ਇਸ ਰੇਲਵੇ ਫਾਟਕ ਨੂੰ ਖੜੀ ਮਾਲ ਗੱਡੀ ਦੇ ਉੱਪਰ ਦੀ ਟੱਪ ਕੇ ਪਾਰ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਤਾਂ ਇੱਥੋਂ ਦੇ ਨਿਤ ਦਿਨ ਦਾ ਹੀ ਕੰਮ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ ਕਿ ਸਾਡੀ ਰੇਲਵੇ ਅਧਿਕਾਰੀਆਂ ਤੋਂ ਮੰਗ ਹੈ ਕਿ ਇਸ ਲੋਕਾਂ ਦੀ ਮੁਸ਼ਕਿਲ ਨੂੰ ਹੱਲ ਕੀਤਾ ਜਾਵੇ। ਇੱਥੇ ਜਾਂ ਤਾਂ ਅੰਡਰ ਬ੍ਰਿਜ ਤੇ ਜਾਂ ਫਿਰ ਫਲਾਈਓਵਰ ਬਣਾਇਆ ਜਾਵੇ ਤਾਂ ਜੋ ਲੋਕਾਂ ਦੀ ਜਾਨ ਜੋਖਿਮ ਵਿੱਚ ਨਾ ਪਵੇ। ਉਹਨਾਂ ਨੇ ਦੱਸਿਆ ਕਿ ਇਸ ਫਾਟਕ ਤੇ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਨੇ।
ਮੈਂ ਅੱਜ ਜੋ ਇੱਥੇ ਦ੍ਰਿਸ਼ ਦੇਖਿਆ ਫਿਲੌਰ ਫਾਟਕ ਦੇ ਉੱਪਰ, ਜੋ ਰੇਲਵੇ ਦੀ ਅਣਗਹਿਲੀ ਆ, ਇਹ ਰੇਲਵੇ ਨੂੰ ਇਹ ਚਾਹੀਦਾ ਕਿ ਸਵੇਰ ਨੂੰ ਸਾਢੇ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਇਸ ਫਾਟਕ ਤੋਂ ਕੋਈ ਟ੍ਰੇਨ ਨਹੀਂ ਗੁਜ਼ਰਨੀ ਚਾਹੀਦੀ। ਤੁਸੀਂ ਦੇਖ ਲਓ, ਜੋ ਬੱਚੇ ਸਕੂਲ ਜਾਣ ਵਾਲੇ ਆ ਉਹਨਾਂ ਨੂੰ ਬਹੁਤ ਪਰੇਸ਼ਾਨੀ ਆਈ ਆ, ਉਹ ਬਹੁਤ ਹਰਾਸ ਹੋਏ ਆ ਇਸ ਗੱਲ ਤੋਂ। ਉਹ ਇੱਕ ਸਕੂਲ ਦਾ ਡਰ ਕਿ ਟੀਚਰ ਸਾਨੂੰ ਝਿੜਕਣ, ਦੂਜਾ ਪਰਿਵਾਰ ਦਾ ਘਰਦਿਆਂ ਦਾ ਡਰ ਕਿ ਜੇ ਅਸੀਂ ਲੇਟ ਹੋ ਗਏ ਤੇ ਸਾਡੇ ਘਰਦਿਆਂ ਨੇ ਸਾਨੂੰ ਡਾਂਟਣਾ, ਔਰ ਤੀਸਰੇ ਨੰਬਰ ਤੇ ਉਹਨਾਂ ਨੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇਸ ਗੱਡੀ ਦੇ ਉੱਪਰ ਦੀ ਲੰਘੇ ਆ ਉਹ, ਤਾਂ ਕਿ ਉਹ ਟਾਈਮ ਸਿਰ ਆਪਣੇ ਸਕੂਲ ਜਾ ਪਹੁੰਚ ਸਕਣ। ਮੈਂ ਇੱਥੇ ਦੀਆਂ ਮੌਜੂਦ ਸਰਕਾਰਾਂ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦਾ ਇਸ ਗੱਲ ਦੀ ਕਿ ਸਮੱਸਿਆ ਨੂੰ ਸੋਲਵ ਕੀਤਾ ਜਾਵੇ, ਫਿਲੌਰ ਵਾਸੀਆਂ ਦੇ ਦੁੱਖ ਦਰਦ ਨੂੰ ਸਮਝਿਆ ਜਾਵੇ। ਇੱਥੇ ਕੋਈ ਬ੍ਰਿਜ ਦਾ ਜਾਂ ਅੰਡਰ ਬ੍ਰਿਜ ਦਾ ਜਾਂ ਓਵਰ ਬ੍ਰਿਜ ਦਾ ਨਿਰਮਾਣ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਆਉਣ ਜਾਣ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ।